ਨਮਸਕਾਰ ਜੀ ਪਿਆਰੇ ਦੋਸਤੋ, ਤੇ ਮੈਂ ਸ਼ਮਸ਼ੀਰ ਬੱਗਾ, ਤੁਸੀਂ ਦੇਖ ਰਹੇ ਹੋ R T one. ਤੇ ਸਭ ਨੂੰ ਪਤਾ ਹੈ ਕਿ ਰੋਪੜ ਨਗਰ ਕੌਂਸਲ ਦੀ ਜਿਹੜੀ ਨਵੀਂ ਪ੍ਰਧਾਨਗੀ ਜਿਹੜੀ ਚੋਣ ਵੀ ਹੋ ਚੁੱਕੀ ਹੈ ਤੇ ਪ੍ਰਧਾਨ ਤੇ ਉਪ ਪ੍ਰਧਾਨ ਜਿਹੜੇ ਚੁਣੇ ਜਾ ਚੁੱਕੇ ਨੇ, ਅਸ਼ੋਕ ਵਾਹੀ ਪ੍ਰਧਾਨ ਤੇ ਵਾਈਸ ਪ੍ਰਧਾਨ ਸਤਿਆਲ ਰਾਜੂ ਜੀ, ਜਿਹੜੇ ਕਿ ਇਸ ਵੇਲੇ ਸੱਤਾ ਦੇ ਵਿੱਚ ਆਪਣੀ ਕੁਰਸੀ ਤੇ ਬੈਠ ਚੁੱਕੇ ਨੇ। ਤੇ ਸਭ ਨੂੰ ਪਤਾ ਹੈ ਕਿ ਜਿਹੜੇ ਲੀਡਰ ਹੁੰਦੇ ਨੇ, ਉਹਨੇ ਆਪਣੇ ਆਪਣੇ ਮਸਲੇ ਜਿਹੜੇ ਹੁੰਦੇ ਨੇ ਉਹ ਸੁਲਝਾਉਣੇ ਹੁੰਦੇ ਨੇ, ਪ੍ਰਸ਼ਾਸਨ ਨੇ ਕਾਨੂੰਨ ਦੇਖਣਾ ਹੁੰਦਾ ਹੈ ਤੇ ਲੇਕਿਨ ਰਾਜਨੀਤਿਕ ਲੋਕ ਜਿਹੜਾ ਉਹ ਭਾਈਚਾਰਾ ਨਿਭਾਉਂਦੇ ਨੇ। ਰਾਜ ਰਾਜਨੀਤਿਕ ਲੋਕਾਂ ਨੇ ਜਿਹੜੇ ਲੋਕ ਹੁੰਦੇ ਆ, ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਲੇਕਿਨ ਪ੍ਰਸ਼ਾਸਨ ਨੇ ਜਿਹੜਾ ਅ, ਕਾਨੂੰਨ ਨੂੰ ਸਟੇਬਲ ਕਰਨਾ ਹੁੰਦਾ ਹੈ, ਸਥਿਰ ਕਰਨਾ ਹੁੰਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਸਥਿਤੀ ਖਰਾਬ ਨਾ ਹੋਵੇ। ਪਰ ਲੇਕਿਨ ਅੱਜ ਸਾਡੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਜਿੱਥੇ ਕਿ ਵੋਟ ਰਾਜ ਹੈ, ਵੋਟ ਰਾਜ ਹੋਣ ਕਰਕੇ ਬਹੁਤ ਸਾਰੇ ਜਿਹੜੇ ਕਾਨੂੰਨ ਦਬੇ ਦਬਾਏ ਰਹਿ ਜਾਂਦੇ ਨੇ, ਕਿਉਂਕਿ ਭਾਵੇਂ ਕਿ ਆਈਏਐਸ, ਆਈਪੀਐਸ, ਕਈ ਤਰ੍ਹਾਂ ਦੇ ਅਫਸਰ ਜਿਹੜੇ ਸਾਹਿਬਾਨ, ਉਹਨਾਂ ਦੀ ਪੜ੍ਹਾਈ ਇਸ ਵਾਸਤੇ ਹੁੰਦੀ ਹੈ ਕਿ ਕਾਨੂੰਨ ਦੀ ਜਿਹੜੀ ਬਾਬਾ ਸਾਹਿਬ ਅੰਬੇਦਕਰ ਵੱਲੋਂ ਜਿਹੜਾ ਕਾਨੂੰਨ ਬਣਾਇਆ ਗਿਆ ਹੈ ਉਸ ਨੂੰ ਕਾਇਮ ਰੱਖਣਾ, ਲੋਕਾਂ ਨੂੰ ਉਹਨਾਂ ਦੇ ਵਿੱਚ ਕਾਇਮ ਰੱਖਣਾ। ਪਰ ਲੇਕਿਨ ਜਿਹੜਾ ਸਾਡਾ ਲੋਕਤੰਤਰ ਦੇ ਵਿੱਚ ਅਸੀਂ ਭੁੱਲ ਜਾਂਦੇ ਹਾਂ ਕਾਨੂੰਨ ਨੂੰ, ਅਸੀਂ ਭਾਈਚਾ ਭਾਈਵਾਲ ਭਾਈਚਾਰਾ ਨਿਭਾਉਣਾ ਸ਼ੁਰੂ ਕਰਦੇ ਹਾਂ। ਮੈਂ ਜੇ ਪਿੰਡਾਂ ਦੀ ਗੱਲ ਕਰਾਂ, ਪਿੰਡਾਂ ਦੇ ਵਿੱਚ ਸਰਪੰਚ ਪੰਚ ਬਣਦੇ ਨੇ, ਜਦੋਂ ਵੋਟਾਂ ਦੀ ਗੱਲ ਹੁੰਦੀ ਹੈ ਤਾਂ ਵੀ ਉਹ ਵੀ ਸਹੀ ਫੈਸਲੇ ਨਹੀਂ ਕਰਦੇ ਹੈਗੇ। ਉਹ ਦੇਖਦੇ ਹੈ ਕਿਹੜੇ ਬੰਦੇ ਨੇ ਮੈਨੂੰ ਵੋਟ ਪਾਈ ਹੈ, ਕਿਹੜੇ ਨੇ ਨਹੀਂ ਪਾਈ ਹੈ। ਜੇ ਚਾਹੇ ਕੋਈ ਜਿਹਨੇ ਨਹੀਂ ਵੋਟ ਪਾਈ ਹੈ, ਉਹ ਚਾਹੇ ਸਹੀ ਹੋਵੇ, ਉਹਨੂੰ ਆਪਾਂ ਗਲਤ ਕਰਨ ਦੀ, ਥੋਪਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਲੇਕਿਨ ਇਹ ਸਹੀ ਇਨਸਾਫ ਨਹੀਂ ਹੈ। ਪਰਮਾਤਮਾ ਤੁਹਾਨੂੰ ਉੱਪਰੋਂ ਦੇਖ ਰਿਹਾ। ਸਾਨੂੰ ਜੇ ਤੁਹਾਨੂੰ ਕਿਸੇ ਵੀ ਕੁਰਸੀ ਦੇ ਉੱਤੇ ਬਿਰਾਜਮਾਨ ਕੀਤਾ ਹੋਇਆ ਹੈ, ਚਾਹੇ ਜੱਜ ਦੀ ਕੁਰਸੀ ਹੈ, ਚਾਹੇ ਡੀਸੀ ਦੀ ਕੁਰਸੀ ਹੈ, ਚਾਹੇ ਐਸਡੀਐਮ ਦੀ ਕੁਰਸੀ ਹੈ, ਚਾਹੇ ਕਿਸੇ ਈਓ ਦੀ ਕੁਰਸੀ ਹੈ, ਤਾਂ ਬਿਲਕੁਲ ਉਸ ਕੁਰਸੀ ਤੇ ਬੈਠ ਕੇ ਬਿਲਕੁਲ ਇਨਸਾਫ ਹੋਣਾ ਚਾਹੀਦਾ। ਸਾਡੀ ਤਾਂ ਇਹ ਸੋਚ ਹੈਗੀ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਕੰਮ ਅਸੀਂ ਕਰਦੇ ਹਾਂ, ਪਰਮਾਤਮਾ ਸਾਨੂੰ ਵੀ ਬਿਲਕੁਲ ਸਹੀ ਕੰਮ ਕਰਨ ਦਾ ਬਲ ਬਖਸ਼ੇ ਤੇ ਅਸੀਂ ਕਿ ਚਾਹਾਂਗੇ ਕਿ ਐਵੇਂ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਰਹੀਏ ਤੇ ਉਹਨਾਂ ਦਾ ਹੱਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਕਰਵਾਉਂਦੇ ਰਹੀਏ। ਧੰਨਵਾਦ।